ਜਰਾ ਸੋਚੋ, ਕੀ ਤੁਹਾਡਾ ਦ੍ਰਿਸ਼ਟੀਕੋਣ ਹਾਂ ਪੱਖੀ ਅਤੇ ਦ੍ਰਿੜ ਹੈ? ਕੀ ਤੁਹਾਡਾ ਮਨ ਵਿਸ਼ਲੇਸ਼ਣਾਤਮਕ ਯੋਗਤਾ ਰੱਖਦਾ ਹੈ? ਕੀ ਤੁਸੀਂ ਹਰ ਘਟਨਾ ਨੂੰ ਆਪਣੇ ਹੀ ਪਰਿਪੇਖ ਵਿੱਚ ਦੇਖਦੇ ਹੋ? ਕੀ ਤੁਹਾਡੀ ਸੋਚ ਵਿਗਿਆਨਕ ਅਤੇ ਤਰਕਪੂਰਨ ਹੈ? ਕੀ ਤੁਹਾਡਾ ਮਨ ਕਾਲਪਨਿਕ ਉਡਾਰੀਆਂ ਲਗਾਉਣ ਦੇ ਸਮਰੱਥ ਹੈ? ਕੀ ਤੁਹਾਡਾ ਮਨ ਵੱਡੇ ਸੁਪਨੇ ਲੈਂਦਾ ਹੈ? ਕੀ ਤੁਹਾਡਾ ਮਨ ਹਮੇਸ਼ਾ ਜਿੱਤ ਦੀਆਂ ਰਾਹਾਂ ਸਿਰਜਦਾ ਹੈ? ਕੀ ਤੁਹਾਡਾ ਮਨ ਹਾਰਾਂ ਤੋਂ ਘਬਰਾਉਂਦਾ ਤਾਂ ਨਹੀਂ? ਜੇਕਰ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਹਾਂ ਵਿੱਚ ਹੈ, ਤਾਂ ਤੁਸੀਂ ਜ਼ਰੂਰ ਹੀ ਸਕਾਰਾਤਮਕ ਮਾਨਸਿਕ ਦ੍ਰਿਸ਼ਟੀਕੋਣ ਰੱਖਦੇ ਹੋ, ਚੰਗੇ ਮਨ ਦੇ ਮਾਲਕ ਹੋ, ਮਜ਼ਬੂਤ ਮਨ ਦੇ।